ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਗਿਆਰ੍ਹਵਾਂ ਸਤਹੀ ਖੇਤਰਫਲ ਅਤੇ ਆਇਤਨ, ਅਭਿਆਸ ਨੰਬਰ ਗਿਆਰਾਂ ਪੁਆਇੰਟ ਚਾਰ ਤੇ ਇਹਦੇ ਅਗਲੇ ਦੋ ਸਵਾਲ ਸੱਤਵਾਂ ਤੇ ਅੱਠਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ ਨੌਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ninth science, ਫਿਰ ਹੈਗੀ ਨਾਈਨਥ ਮੈਥ ਨੋਟਸ, ਇੱਕ ਹੈਗੀ ਹੈ ninth P S E B ninth math, ਮਤਲਬ ਇਹੋ ਜਿਹੜੀ ਮੈਥ ਦੀ ਕਿਤਾਬ ਇੰਗਲਿਸ਼ ਮੀਡੀਅਮ ਵਿੱਚ ਵੀ ਹੈਗੀ ਹੈ। ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ ਵਿੱਚ, ਇੱਕ ਹੈਗੀ ਹੈ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਰਲਵਾਂ ਮੀਡੀਅਮ ਹੈਗਾ ਪੰਜਾਬੀ ਤੇ ਅੰਗਰੇਜ਼ੀ ਬਹੁਤ, ਤੇ ਇੱਕ ਹੈਗੀ ਹੈ ਬੱਚਿਓ ਬਹੁਤ ਹੀ ਕਮਾਲ ਦੀ ਪਲੇਲਿਸਟ ਐਬਰੀਵੀਏਸ਼ਨਸ, ਜਿਹਦੇ ਵਿੱਚ ਵੱਖ-ਵੱਖ ਵਿਸ਼ਿਆਂ ਨਾਲ ਜੁੜੀਆਂ ਹੋਈਆਂ ਐਬਰੀਵੀਏਸ਼ਨਸ ਜੋ ਕਿ ਜਨਰਲ ਨੌਲੇਜ ਵਧਾਉਣ ਲਈ ਤੇ ਆਮ ਕਾਮਨ ਸੈਂਸ ਵਧਾਉਣ ਲਈ ਬਹੁਤ ਵਧੀਆ ਨੇ, ਤੁਸੀਂ ਉਹਨੂੰ ਜ਼ਰੂਰ ਦੇਖੋ। ਸੋ ਸ਼ੁਰੂ ਸ਼ੁਰੂ ਕਰੀਏ ਹੁਣ ਅਗਲੇ ਸਵਾਲ। ਸੱਤਵਾਂ ਸਵਾਲ ਹੈ ਬੱਚਿਓ, ਉਸ ਗੋਲੇ ਦਾ ਘਣਫਲ ਪਤਾ ਕਰੋ ਜਿਸ ਦਾ ਸਤਹੀ ਖੇਤਰਫਲ ਇੱਕ ਸੌ ਚੁਰੰਜਾ ਸੈਂਟੀਮੀਟਰ ਵਰਗ ਹੈ। ਸੋ ਬੱਚੋ ਬੜਾ ਹੀ ਵਧੀਆ ਸਵਾਲ ਹੈ, ਬੜਾ ਦੇਖੋ ਇੱਕ ਲਾਈਨ ਦੇ ਵਿੱਚ, ਇੱਕ ਵਾਕ ਦੇ ਵਿੱਚ ਉਹਨਾਂ ਨੇ ਸਵਾਲ ਦੇ ਦਿੱਤਾ। ਹੁਣ ਸਾਨੂੰ ਪਤਾ ਹੈ ਘਣਫਲ ਪਤਾ ਕਰਨ ਲਈ ਸਾਨੂੰ ਕੀ ਚਾਹੀਦਾ? ਗੋਲੇ ਦਾ ਅਰਧਵਿਆਸ ਚਾਹੀਦਾ, ਤੇ ਅਰਧਵਿਆਸ ਇਹਨਾਂ ਨੇ ਦਿੱਤਾ ਨਹੀਂ ਹੈਗਾ, ਪਰ ਇਹਨਾਂ ਨੇ ਕੀ ਦੇ ਦਿੱਤਾ ਸਾਨੂੰ? ਉਹਦਾ ਸਤਹੀ ਖੇਤਰਫਲ ਦੇ ਦਿੱਤਾ। ਇਹਦਾ ਮਤਲਬ ਇਹ ਹੈ ਕਿ ਅਸੀਂ ਖੇਤਰਫਲ ਤੋਂ ਪਹਿਲੇ ਅਰਧਵਿਆਸ ਪਤਾ ਲਗਾਵਾਂਗੇ ਤੇ ਫਿਰ ਅਸੀਂ ਉਸ ਅਰਧਵਿਆਸ ਤੋਂ ਫਿਰ ਅਸੀਂ ਉਹਦਾ ਘਣਫਲ ਪਤਾ ਲਗਾਵਾਂਗੇ, ਠੀਕ ਹੈ। ਸੋ ਦਿੱਤਾ ਹੈ ਗੋਲੇ ਦੀ ਸਤ੍ਹਾ ਦਾ ਖੇਤਰਫਲ ਇੱਕ ਸੌ ਚੁਰੰਜਾ ਸੈਂਟੀਮੀਟਰ ਵਰਗ। ਸੋ ਮੰਨ ਲਓ ਗੋਲੇ ਦਾ ਅਰਧਵਿਆਸ ਹੈਗਾ ਆਰ ਸੈਂਟੀਮੀਟਰ। ਸੋ ਗੋਲੇ ਦੀ ਸਤ੍ਹਾ ਦਾ ਖੇਤਰਫਲ ਇਹ ਹੁੰਦਾ ਚਾਰ ਪਾਈ ਆਰ ਵਰਗ। ਸੋ ਗੋਲੇ ਦੀ ਸਤ੍ਹਾ ਦਾ ਖੇਤਰਫਲ ਇੱਕ ਸੌ ਚੁਰੰਜਾ ਦਿੱਤਾ ਹੈ, ਸੋ ਇੱਥੇ ਇਹ ਲਿਖ ਲਿਆ ਤੇ ਬਰਾਬਰ ਹੋਣਾ ਚਾਰ ਤੇ ਪਾਈ ਦੀ ਜਗ੍ਹਾ ਬਾਈ ਬਟਾ ਸੱਤ ਤੇ ਆਰ ਵਰਗ, ਠੀਕ ਹੈ ਜੀ। ਹੁਣ ਬੱਚਿਓ ਜਾਂ ਇਹਦਾ ਮਤਲਬ ਕੀ ਹੈ ਕਿ ਹੁਣ ਆਰ ਵਰਗ ਨੂੰ ਅਸੀਂ ਜੁਦਾ ਕਰਨਾ, ਪਤਾ ਲਗਾਉਣਾ ਹੈ। ਸੋ ਇਹ ਸੱਤ ਗੁਣਾ ਇੱਕ ਸੌ ਚੁਰੰਜਾ ਇੱਥੇ ਆ ਜਾਏਗਾ ਤੇ ਚਾਰ ਗੁਣਾ ਬਾਈ ਅਠਾਸੀ ਇਹ ਥੱਲੇ ਆ ਜਾਏਗਾ, ਸੋ ਥੱਲੇ ਆ ਗਿਆ, ਠੀਕ ਹੈ। ਹੁਣ ਇਹ ਗਿਆਰਾਂ ਅੱਠ ਅਠਾਸੀ, ਗਿਆਰਾਂ ਏਕਮ ਗਿਆਰਾਂ, ਗਿਆਰਾਂ ਚੌਕ ਚੁਤਾਲੀ, ਇਹ ਚੌਦਾਂ ਆ ਗਿਆ। ਫਿਰ ਦੋ ਚੌਕ ਅੱਠ, ਦੋ ਸੱਤੇ ਚੌਦਾਂ, ਸੱਤ ਗੁਣਾ ਸੱਤ ਤੇ ਬਟਾ ਚਾਰ, ਤੇ ਇਹ ਬਣ ਗਿਆ ਬੱਚੇ ਸੱਤ ਸੱਤ ਉਣੰਜਾ ਬਟਾ ਚਾਰ। ਸੋ ਆਰ ਵਰਗ ਜਿਹੜਾ ਹੈ ਉਣੰਜਾ ਬਟਾ ਚਾਰ ਹੋ ਗਿਆ। ਜੇ ਆਰ ਵਰਗ ਇੱਦਾਂ ਹੈ ਤੇ ਆਰ ਕਿਹਦੇ ਬਰਾਬਰ ਹੋ ਜਾਏਗਾ? ਇਹ ਦੋਨਾਂ ਦਾ ਵਰਗਮੂਲ। ਸੋ ਆਰ ਬਰਾਬਰ ਉਣੰਜਾ ਦਾ ਵਰਗਮੂਲ ਬਟਾ ਚਾਰ ਦਾ ਵਰਗਮੂਲ। ਉਣੰਜਾ ਦਾ ਵਰਗਮੂਲ ਸੱਤ, ਸੱਤ ਸੱਤ ਉਣੰਜਾ ਹੁੰਦਾ ਤੇ ਚਾਰ ਦਾ ਵਰਗਮੂਲ ਦੋ। ਸੋ ਸੱਤ ਬਟਾ ਦੋ ਤੇ ਇਹਨੂੰ ਭਾਗ ਕਰਕੇ ਤਿੰਨ ਪੁਆਇੰਟ ਪੰਜ ਸਾਡਾ ਸੈਂਟੀਮੀਟਰ ਆ ਗਿਆ ਅਰਧਵਿਆਸ। ਸੋ ਭਾਵ ਗੋਲੇ ਦਾ ਅਰਧਵਿਆਸ ਹੈਗਾ ਤਿੰਨ ਪੁਆਇੰਟ ਪੰਜ ਸੈਂਟੀਮੀਟਰ। ਪਰ ਇਹ ਸਾਡਾ ਸਾਲੇ ਸਵਾਲ ਅੱਧਾ ਹੋਇਆ, ਅਸੀਂ ਹਾਲੇ ਅਰਧਵਿਆਸ ਪਤਾ ਕੀਤਾ ਹੈ, ਹੁਣ ਅਸੀਂ ਘਣਫਲ ਪਤਾ ਕਰਾਂਗੇ।
ਸੋ ਗੋਲੇ ਦਾ ਅਰਧ ਵਿਆਸ ਐਸੀ ਪਤਾ ਲਗਾ ਲਿਆ। ਸੋ ਗੋਲੇ ਦਾ ਆਇਤਨ ਜਿਹੜਾ ਚਾਰ ਬਟਾ ਤਿੰਨ ਬਰਾਬਰ ਪਾਈ ਆਰ ਘਣ। ਸੋ ਚਾਰ ਬਟਾ ਤਿੰਨ ਗੁਣਾ ਬਾਈ ਬਟਾ ਸੱਤ, ਤਿੰਨ ਪੁਆਇੰਟ ਪੰਜ, ਤਿੰਨ ਪੁਆਇੰਟ ਪੰਜ, ਤਿੰਨ ਪੁਆਇੰਟ ਪੰਜ। ਹੁਣ ਇਹ ਤਿੰਨ ਨਾਲ ਜਿਹੜੇ ਭਾਗ ਕੀਤਾ, ਇਹ ਤਿੰਨ ਨਾਲ ਭਾਗ ਤੇ ਹੁੰਦਾ ਸੱਤ ਨਾਲ ਭਾਗ ਹੁੰਦਾ ਸੱਤ ਪੰਜਾ ਪੈਂਤੀ। ਸੋ ਚਾਰ ਗੁਣਾ ਬਾਈ ਤੇ ਹੋ ਗਿਆ ਅਠਾਸੀ, ਜ਼ੀਰੋ ਪੁਆਇੰਟ ਪੰਜ, ਇੱਕ ਤਿੰਨ ਪੁਆਇੰਟ ਪੰਜ ਨੂੰ ਸੱਤ ਨਾਲ ਭਾਗ ਕਰਕੇ ਆ ਗਿਆ ਤੇ ਤਿੰਨ ਪੁਆਇੰਟ ਪੰਜ, ਤਿੰਨ ਪੁਆਇੰਟ, ਦੇਖੋ ਬੱਚੇ ਪੈਂਤੀ ਗੁਣਾ ਪੈਂਤੀ ਹੈਗਾ ਨਾ। ਸੋ ਇਹ ਮੈਂ ਵਰਗਮੂਲ ਕੱਢਣੇ ਦੱਸੇ ਹੋਏ ਨੇ, ਪੈਂਤੀ ਗੁਣਾ ਪੈਂਤੀ ਦਾ ਮਤਲਬ ਕਿ ਪੈਂਤੀ ਦਾ ਵਰਗ। ਸੋ ਇਹ ਜਿਹੜਾ ਪਹਿਲਾ ਅੰਕ ਹੈਗਾ ਇਹਨੂੰ ਅਗਲੇ ਅੰਕ ਨਾਲ ਗੁਣਾ ਕਰ ਦਿਓ, ਤਿੰਨ ਚੌਕੇ ਬਾਰਾਂ, ਬਾਰਾਂ ਤੇ ਅੱਗੇ ਪੰਜ ਪੰਜ ਪੱਚੀ ਲਿਖ ਦੇਵੋ। ਸੋ ਜਿਹਦੇ ਅਖੀਰ 'ਚ ਪੰਜ ਆਉਂਦਾ ਉਹਦਾ ਵਰਗ ਅਸੀਂ ਜ਼ੁਬਾਨੀ ਕੱਢ ਸਕਦੇ ਹਾਂ। ਇਹ ਜ਼ੁਬਾਨੀ ਵਰਗ ਕਿਵੇਂ ਕੱਢੀਦਾ ਹੈ ਬੱਚਿਓ, ਇਹ ਜਿਹੜੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਜਿਹੜੀ ਹੈਗੀ ਹੈ ਪਲੇਲਿਸਟ, ਉਹ ਜਾ ਕੇ ਦੇਖੋ। ਉਹ 'ਚ ਮੈਂ ਦੱਸਿਆ ਕਿਵੇਂ ਜਿਹਦੇ ਅਖੀਰ 'ਚ ਜਿਹਦਾ ਇਕਾਈ ਅੰਕ ਪੰਜ ਹੋਵੇ ਉਸ ਸੰਖਿਆਵਾਂ ਦਾ ਵਰਗ ਕਿਵੇਂ ਕੱਢੀਦਾ। ਤੇ ਉਹ ਵੀ ਦੱਸਿਆ ਕਿ ਜਿਹਦਾ ਦਹਾਈ ਅੰਕ ਪੰਜ ਹੋਵੇ ਤੇ ਉਹਨਾਂ ਦਾ ਵਰਗ ਜ਼ੁਬਾਨੀ ਕਿਵੇਂ ਕੱਢੀਦਾ। ਸੋ ਮੈਂ ਦੇਖੋ ਸਿੱਧਾ ਕੀਤਾ ਤਿੰਨ ਚੌਕ ਬਾਰਾਂ ਤੇ ਬਾਰਾਂ ਚ ਪੰਜ ਪੰਜ ਪੱਚੀ, ਬਾਰਾਂ ਸੌ ਪੱਚੀ। ਸੋ ਇਹ ਦੋ ਆਉਣਗੇ ਅੰਕ ਇੱਕ ਤੇ ਦੋ ਤੇ ਦਸ਼ਮਲਵ ਲਈ ਫਿਰ ਮੈਂ ਇੱਕ ਦੋ ਬਾਰਾਂ ਪੁਆਇੰਟ ਦੋ ਪੰਜ ਆ ਗਿਆ, ਜ਼ੁਬਾਨੀ ਆ ਗਿਆ। ਹੁਣ ਇਹ ਬੱਚਿਓ ਜ਼ੀਰੋ ਪੁਆਇੰਟ ਪੰਜ ਦਾ ਮਤਲਬ ਅੱਧਾ ਹੋ ਰਿਹਾ, ਸੋ ਅਠਾਸੀ ਦਾ ਅੱਧਾ ਕਿੰਨਾ ਚੁਤਾਲੀ। ਸੋ ਜਿਹੜਾ ਅਠਾਸੀ ਨੂੰ ਜ਼ੀਰੋ ਪੁਆਇੰਟ ਪੰਜ ਨਾਲ ਗੁਣਾ ਕੀਤਾ ਤੇ ਚੁਤਾਲੀ ਗੁਣਾ ਬਾਰਾਂ ਪੁਆਇੰਟ ਪੰਜ, ਜਿਹੜਾ ਦੋਨਾਂ ਨੂੰ ਗੁਣਾ ਕੀਤਾ ਪੰਜ ਸੌ ਇਕਤਾਲੀ ਬਟਾ ਤਿੰਨ ਤੇ ਜਿਹੜੇ ਇਹਨੂੰ ਭਾਗ ਕੀਤਾ ਜਾਏਗਾ ਇੱਕ ਸੌ ਉਣਾਸੀ ਸਹੀ ਦੋ ਬਟਾ ਤਿੰਨ। ਸੋ ਤਿੰਨ ਤੇ ਸਾਡਾ ਹੈਗਾ ਬੱਚਿਓ ਭਾਜਕ ਹੈਗਾ ਤੇ ਦੋ ਬਾਕੀ ਹੈਗਾ ਤੇ ਇੱਕ ਸੌ ਉਣਾਸੀ ਜਿਹੜਾ ਹੈਗਾ ਉਹ ਸਾਡਾ ਭਾਗਫਲ ਹੈਗਾ, ਠੀਕ ਹੈ ਨਾ। ਸੋ ਇਹ ਸਾਡਾ ਆ ਗਿਆ। ਸੋ ਇਸ ਤਰ੍ਹਾਂ ਗੋਲੇ ਦਾ ਘਣਫਲ ਬਰਾਬਰ ਇੱਕ ਸੌ ਉਣਾਸੀ ਸਹੀ ਦੋ ਬਟਾ ਤਿੰਨ ਸੈਂਟੀਮੀਟਰ ਘਣ। ਆਉਣ ਵਾਲਾ ਸਵਾਲ ਦੇਖੀਏ। ਕਿਸੇ ਭਵਨ ਦਾ ਗੁੰਬਦ ਇੱਕ ਅਰਧ ਗੋਲੇ ਆਕਾਰ ਦਾ ਹੈ। ਕਈ ਜਗ੍ਹਾ ਭਵਨਾਂ ਦੇ ਬਣੇ ਹੁੰਦੇ ਨਾ, ਗੋਲਾਕਾਰ ਬਣਿਆ ਹੁੰਦਾ, ਅਰਧ ਗੋਲਾਕਾਰ ਉੱਤੇ ਗੁੰਬਦ ਬਣਿਆ ਹੁੰਦਾ। ਅੰਦਰ ਤੋਂ ਇਸ ਵਿੱਚ ਸਫੇਦੀ ਲਗਵਾਉਣ ਲਈ, ਠੀਕ ਹੈ ਨਾ, ਸਫੇਦੀ ਕਰਵਾਉਣ ਲਈ ਚਾਰ ਸੌ ਅਠਾਨਵੇਂ ਪੁਆਇੰਟ ਛਿਆਨਵੇਂ ਰੁਪਏ ਖਰਚ ਹੋਏ। ਜੇਕਰ ਸਫੇਦੀ ਕਰਵਾਉਣ ਦੀ ਦਰ ਦੋ ਰੁਪਏ ਪ੍ਰਤੀ ਵਰਗ ਮੀਟਰ ਹੈ ਤਾਂ ਪਤਾ ਕਰੋ ਪਹਿਲਾ ਭਾਗ ਗੁੰਬਦ ਦੀ ਅੰਦਰੂਨੀ ਵਕਰ ਸਤ੍ਹਾ ਦਾ ਖੇਤਰਫਲ, ਦੂਜਾ ਭਾਗ ਹੈ ਗੁੰਬਦ ਦੇ ਅੰਦਰ ਹਵਾ ਦਾ ਆਇਤਨ। ਬੱਚੋ ਬੜਾ ਹੀ ਕਮਾਲ ਦਾ ਸਵਾਲ ਹੈ। ਪਹਿਲਾ ਸਵਾਲ ਦੇ ਵਿੱਚ ਜ਼ੁਬਾਨੀ ਹੈ, ਇੱਥੇ ਦੋ ਇਹਨਾਂ ਸਿੱਧਾ ਦੋ ਨਾਲ ਭਾਗ ਕਰ ਦੇਣਾ, ਜਵਾਬ ਆ ਜਾਏਗਾ। ਹਾਲੇ ਤੱਕ ਅਸੀਂ ਸਵਾਲ ਇਹ ਕੀਤੇ ਨੇ, ਉਹਨਾਂ ਨੇ ਕਿਹਾ ਹੁੰਦਾ ਵੀ ਇਹ ਖੇਤਰਫਲ ਇੰਨਾ ਹੈ ਤੇ ਇੱਥੇ ਘਾਹ ਲਾਣੀ ਹੈ ਤੇ ਕਿੰਨਾ ਖਰਚਾ ਆਏਗਾ, ਘਾਹ ਦਾ ਖਰਚਾ ਇੱਕ ਪ੍ਰਤੀ ਵਰਗ ਲਾਉਣ ਦਾ ਇੰਨਾ ਆਉਂਦਾ ਹੈ, ਜਾਂ ਪ੍ਰਤੀ ਵਰਗ ਟੈਲਾਂ ਲਾਉਣ ਦਾ ਇੰਨਾ ਖਰਚਾ ਆਉਂਦਾ ਤੇ ਕਿੰਨਾ ਖਰਚਾ ਆਏਗਾ, ਜਾਂ ਪ੍ਰਤੀ ਵਰਗ ਰੰਗ ਰੋਗਨ ਕਰਨ ਦਾ ਇੰਨਾ ਖਰਚਾ ਆਉਂਦਾ। ਤੇ ਇੱਥੇ ਇਹਨਾਂ ਨੇ ਉਲਟਾ ਕਰ ਦਿੱਤਾ ਵੀ ਇੰਨਾ ਖਰਚਾ ਆ ਗਿਆ ਤੇ ਤੁਸੀਂ ਜੇ ਦਰ ਇਹ ਹੈਗੀ ਹੈ ਤੇ ਖੇਤਰਫਲ ਪਤਾ ਕਰੋ। ਸੋ ਬੱਚਿਓ ਇਹ ਤੇ ਬੜੀ ਸੌਖੀ ਚੀਜ਼ ਹੈਗੀ ਹੈ ਕਿ ਜੇ ਮੈਂ ਕਹਾਂ ਮੰਨ ਲਓ ਕਿ ਇਹ ਪੰਜਾਹ ਰੁਪਏ ਦੇ ਪੰਜ ਸੰਤਰੇ ਆਉਂਦੇ ਨੇ, ਠੀਕ ਹੈ ਨਾ? ਤੇ ਪੰਜ ਸੰਤਰੇ, ਜੇ ਇੱਕ ਸੰਤਰਾ ਆਪਣਾ ਦਸ ਰੁਪਏ ਦਾ ਤੇ ਪੰਜ ਸੰਤਰੇ ਕਿੰਨੇ ਦੇ ਆਉਣਗੇ? ਸੋ ਅਸੀਂ ਕਹਾਂਗੇ ਪੰਜ ਗੁਣਾ ਦਸ, ਪੰਜਾਹ ਰੁਪਏ ਦੇ ਆਉਣਗੇ। ਤੇ ਜੇ ਪੰਜਾਹ, ਜੇ ਇੱਕ ਸੰਤਰਾ ਦਸ ਰੁਪਏ ਦਾ ਇਹ ਤੇ ਪੰਜ ਸੰਤਰੇ ਦੀ ਕਿੰਨੀ ਕੀਮਤ ਹੋਏਗੀ? ਤੇ ਪੰਜ ਗੁਣਾ ਦਸ ਕਿੰਨੇ? ਪੰਜਾਹ ਰੁਪਏ ਹੋਣਗੇ। ਸੋ ਕਹਿਣ ਦਾ ਮਤਲਬ ਹੈਗਾ ਕਿ ਜੇ ਤੁਹਾਨੂੰ ਖੇਤਰਫਲ ਦਿੱਤਾ ਹੈ ਤੇ ਤੁਸੀਂ ਖਰਚਾ ਕੱਢ ਸਕਦੇ ਹੋ, ਤੇ ਜੇ ਖਰਚਾ ਦਿੱਤਾ ਹੈ ਤੇ ਤੁਸੀਂ ਖੇਤਰਫਲ ਵੀ ਬੜਾ ਸੌਖਾ ਕੱਢ ਸਕਦੇ ਹੋ। ਇਹ ਦੇਖੋ, ਦੋ ਰੁਪਏ ਖਰਚਾ ਹੈ। ਹੁਣ ਇਹਨਾਂ ਨੇ ਕੀ ਕੀਤਾ, ਇੱਥੇ ਇੱਕ ਵਰਗ ਇੱਕ ਨਹੀਂ ਦਿੱਤਾ, ਇੱਕ ਵਰਗ ਮੀਟਰ ਦਿੱਤਾ ਹੁੰਦਾ ਤੇ ਸਿੱਧਾ ਜਿੰਨਾ ਖਰਚਾ ਆਉਣਾ ਸੀਗਾ ਉਨਾ ਹੀ ਖੇਤਰਫਲ ਹੋ ਜਾਣਾ ਸੀ, ਪਰ ਇਹਨਾਂ ਨੇ ਇੱਥੇ ਦੋ ਕਰ ਦਿੱਤਾ। ਇਹਨੂੰ ਕੀ ਕਰਾਂਗੇ? ਦੋ ਰੁਪਏ ਖਰਚਾ ਹੈ ਇੱਕ ਵਰਗ ਮੀਟਰ ਨੂੰ ਸਫੇਦੀ ਕਰਵਾਉਣ ਦਾ। ਦੇਖੋ, ਪ੍ਰਤੀ ਵਰਗ ਮੀਟਰ, ਪ੍ਰਤੀ ਵਰਗ ਮੀਟਰ ਨਹੀਂ, ਇੱਕ ਵਰਗ ਮੀਟਰ। ਸੋ ਚਾਰ ਸੌ ਅਠਾਨਵੇਂ ਪੁਆਇੰਟ ਨੌ ਛੇ ਖਰਚਾ ਹੈ ਕਿੰਨੇ ਦਾ? ਇੱਕ ਤੇ ਦੋ ਥੱਲੇ ਆ ਜਾਏਗਾ, ਇੱਕ ਬਟਾ ਦੋ ਤੇ ਗੁਣਾ ਹੈ ਇੱਕ ਬਟਾ ਦੋ ਗੁਣਾ ਚਾਰ ਸੌ ਅਠਾਨਵੇਂ ਪੁਆਇੰਟ ਛਿਆਨਵੇਂ ਤੇ ਦੋ ਨਾਲ ਭਾਗ ਹੋ ਜਾਏਗਾ ਦੋ ਸੌ ਉਣੰਜਾ ਪੁਆਇੰਟ ਨੌ ਛੇ ਵਰਗ ਮੀਟਰ ਦਾ ਇਹਨਾਂ ਦਾ ਖਰਚਾ ਹੈ। ਇਹਦਾ ਮਤਲਬ ਹੈ ਵੀ ਗੁੰਬਦ ਦਾ ਅੰਦਰਲਾ ਸਤਹੀ ਖੇਤਰਫਲ ਇੰਨਾ ਹੈ। ਇਸ ਤਰ੍ਹਾਂ ਗੁੰਬਦ ਦੀ ਅੰਦਰੂਨੀ ਵਕਰ ਸਤ੍ਹਾ ਦਾ ਖੇਤਰਫਲ ਆ ਗਿਆ ਦੋ ਸੌ ਉਣੰਜਾ ਪੁਆਇੰਟ ਚਾਰ ਅੱਠ ਮੀਟਰ ਵਰਗ। ਇਹ ਤੇ ਸਿੱਧਾ ਜਵਾਬ ਸਾਡਾ ਆ ਹੀ ਗਿਆ, ਠੀਕ ਹੈ। ਇਹ ਦੋ ਸੌ ਉਣੰਜਾ ਪੁਆਇੰਟ ਚਾਰ ਅੱਠ ਆਉਣਾ ਸੀ ਬੱਚੇ, ਇੱਥੇ ਮੈਂ ਟਾਈਪਿੰਗ ਮਿਸਟੇਕ ਹੋ ਗਈ ਹੈ, ਚਾਰ ਅੱਠ, ਠੀਕ ਹੈ ਨਾ। ਇਹ ਦੇਖੋ ਨਾ, ਇਹ ਦੋ ਦੂਣੀ ਚਾਰ, ਦੋ ਚੌਕ ਅੱਠ, ਫਿਰ ਨੌ ਚੌ ਅੱਠ ਗਿਆ ਇੱਕ ਤੇ ਦੋ ਨੀਮ ਅਠਾਰਾਂ, ਫਿਰ ਦੋ ਚੌਕ ਅੱਠ ਤੇ ਦੋ ਅੱਠੇ ਸੋਲਾਂ। ਇੱਥੇ ਗਲਤੀ ਨਾਲ ਬੱਚਿਓ ਜੋ ਹੈ ਸੀ, ਇੱਥੇ ਟਾਈਪਿੰਗ 'ਚ ਮਿਸਟੇਕ ਹੋ ਗਈ ਤੇ ਚਾਰ ਅੱਠ ਆਉਣਾ ਇੱਥੇ, ਇਹ ਜਵਾਬ ਠੀਕ ਲਿਖਿਆ, ਠੀਕ ਹੈ ਜੀ। ਆਓ ਹੁਣ ਦੂਜਾ ਭਾਗ ਦੇਖੀਏ। ਹੁਣ ਗੁੰਬਦ ਦੀ ਵਕਰ ਸਤ੍ਹਾ ਦਾ ਖੇਤਰਫਲ ਦੋ ਸੌ ਉਣੰਜਾ ਪੁਆਇੰਟ ਚਾਰ। ਹੁਣ ਅਸੀਂ ਘਣਫਲ ਕੱਢਣਾ, ਹਵਾ ਦਾ ਆਇਤਨ ਕੱਢਣਾ, ਪਰ ਸਾਡੇ ਕੋਲ ਅਰਧ ਵਿਆਸ ਨਹੀਂ ਹੈਗਾ। ਤੇ ਜਿੱਦਾਂ ਪਹਿਲਾ ਸਵਾਲ ਕੀਤਾ ਆਪਾਂ ਇਸ ਤੋਂ ਪਹਿਲੇ, ਖੇਤਰਫਲ ਦਿੱਤਾ ਹੋਇਆ ਹੋਏ, ਸਤਹੀ ਖੇਤਰਫਲ, ਉਧਰੋਂ ਦੀ ਅਰਧ ਵਿਆਸ ਕੱਢੋ ਤੇ ਅਰਧ ਵਿਆਸ ਤੋਂ ਫਿਰ ਦੁਬਾਰਾ ਆਇਤਨ ਕੱਢੋ। ਸੋ ਮੰਨ ਲਓ ਗੁੰਬਦ ਦਾ ਅਰਧ ਵਿਆਸ ਆਰ ਸੈਂਟੀਮੀਟਰ, ਇਹ ਅਸੀਂ ਹੁਣ ਪਤਾ ਲਗਾ ਲਿਆ ਉੱਤੇ। ਅਰਧ ਗੋਲਾਕਾਰ ਗੁੰਬਦ ਦੀ ਵਕਰ ਸਤ੍ਹਾ ਦਾ ਖੇਤਰਫਲ ਬਰਾਬਰ ਦੋ ਪਾਈ ਆਰ ਵਰਗ। ਸੋ ਬੱਚਿਓ, ਇਹ ਜਿਹੜਾ ਵਕਰ ਸਤ੍ਹਾ ਦਾ ਖੇਤਰਫਲ ਦੋ ਸੌ ਉਣੰਜਾ ਪੁਆਇੰਟ ਚਾਰ ਅੱਠ ਇੱਥੇ ਲਿਖ ਲਿਆ, ਬਰਾਬਰ ਦੋ ਪਾਈ ਬਟਾ ਸੱਤ ਆਰ ਵਰਗ। ਹੁਣ ਆਰ ਵਰਗ ਕਿਹਦੇ ਬਰਾਬਰ ਹੋ ਜਾਏਗਾ? ਇਹਨੂੰ ਜੁਦਾ ਕਰਨਾ ਹੈ ਤੇ ਦੋ ਸੌ ਉਣੰਜਾ ਪੁਆਇੰਟ ਚਾਰ ਅੱਠ ਗੁਣਾ ਸੱਤ ਹੋ ਜਾਏਗਾ ਤੇ ਦੋ ਗੁਣਾ ਬਾਈ, ਇਹ ਅਰਧ ਗੋਲਾਕਾਰ ਹੈ ਨਾ, ਤੇ ਇਸ ਕਰਕੇ ਦੋ ਲਿਆ, ਠੀਕ ਹੈ ਨਾ, ਚਾਰ ਨਹੀਂ ਲਿਆ, ਅਰਧ ਗੋਲਾਕਾਰ ਇੱਥੇ ਦੋ ਨਹੀਂ ਲਿਆ, ਚਾਰ ਲਿਆ। ਸੋ ਇੱਥੇ ਇਹ ਧਿਆਨ ਰੱਖਣਾ ਇਸ ਗੱਲ ਦਾ, ਠੀਕ ਹੈ ਨਾ। ਸੋ ਇਹ ਦੋ ਗੁਣਾ ਬਾਈ ਚੁਤਾਲੀ ਹੋ ਗਿਆ। ਹੁਣ ਬੱਚਿਓ ਜਦੋਂ ਅਸੀਂ ਇਹ ਚਾਰ ਨਾਲ ਭਾਗ ਹੁੰਦਾ, ਇਹ ਗਿਆਰਾਂ ਨਾਲ ਭਾਗ ਹੁੰਦਾ, ਦੇਖੋ ਅੱਠ ਔਰ ਨੌ ਸਤਾਰਾਂ, ਇਹ ਦੇਖੋ ਇਹ ਸੱਜੇ ਪਾਸੇ ਤੋਂ ਗਿਣਨਾ ਹੈ, ਜਿਹੜੀਆਂ ਟਾਂਕ ਥਾਵਾਂ ਤੇ ਸੰਖਿਆ ਅੰਕ ਹੈਗੇ ਨੇ, ਅੱਠ, ਇਹ ਪਹਿਲਾ ਹੈਗਾ ਅੱਠ, ਫਿਰ ਤੀਜੇ ਤੇ ਨੌ ਹੈਗਾ ਤੇ ਫਿਰ ਪੰਜਵੇਂ ਤੇ ਦੋ ਹੈਗਾ। ਸੋ ਅੱਠ ਔਰ ਨੌ ਸਤਾਰਾਂ, ਸਤਾਰਾਂ ਔਰ ਦੋ ਉੱਨੀ, ਠੀਕ ਹੈ ਨਾ? ਹੁਣ ਜਿਸ ਥਾਵਾਂ ਤੇ ਸੰਖਿਆਵਾਂ ਦੇਖੋ ਕਿਹੜੀਆਂ, ਚਾਰ ਔਰ ਚਾਰ ਅੱਠ। ਸੋ ਉੱਨੀ ਚੋਂ ਅਠਾਰਾਂ ਅਠਾਰਾਂ ਗਿਆ ਕਿੰਨਾ ਹੁੰਦਾ? ਉੱਨੀ ਚੋਂ ਅੱਠ ਗਿਆ, ਸੌਰੀ, ਚਾਰ ਜਮਾ ਚਾਰ ਅੱਠ, ਉੱਨੀ ਚੋਂ ਅੱਠ ਗਿਆ ਕਿੰਨਾ ਹੁੰਦਾ? ਗਿਆਰਾਂ। ਤੇ ਗਿਆਰਾਂ ਗਿਆਰਾਂ ਨਾਲ ਭਾਗ ਹੁੰਦਾ ਹੈ ਨਾ, ਇਸ ਪੂਰੀ ਸੰਖਿਆ ਗਿਆਰਾਂ ਨਾਲ ਭਾਗ ਹੋ ਜਾਏਗੀ। ਸੋ ਗਿਆਰਾਂ ਚੌਕ ਚੁਤਾਲੀ, ਗਿਆਰਾਂ ਦੂਣਾ ਬਾਈ, ਨੌ ਥੱਲੇ ਉਤਾਰਿਆ ਉਨੱਤੀ, ਗਿਆਰਾਂ ਦੂਣਾ ਬਾਈ, ਤੇ ਸੱਤ, ਚਾਰ ਥੱਲੇ ਉਤਾਰਿਆ, ਗਿਆਰਾਂ ਛੇ ਛਿਆਹਠ, ਫਿਰ ਚੁਹੱਤਰ ਚੋਂ ਅੱਠ ਛਿਆਹਠ, ਚੁਹੱਤਰ ਚੋਂ ਛਿਆਹਠ ਗਿਆ ਅੱਠ, ਤੇ ਅੱਠ ਥੱਲੇ ਉਤਾਰਿਆ ਅਠਾਸੀ ਬਣ ਗਿਆ। ਸੋ ਗਿਆਰਾਂ ਅੱਠ ਅਠਾਸੀ ਤੇ ਗੁਣਾ ਸੱਤ। ਸੋ ਜਦੋਂ ਬੱਚਿਓ ਇਹ ਅਸੀਂ ਇਹਨੂੰ ਭਾਗ ਕੀਤਾ ਇਹ ਸਾਰੇ ਨੂੰ, ਤੇ ਆਰ ਵਰਗ ਸਾਡਾ ਆ ਗਿਆ ਉਨਤਾਲੀ ਪੁਆਇੰਟ ਛੇ ਨੌ। ਇਹਨੂੰ ਗੁਣਾ ਕਰਕੇ ਜਿਹੜੇ ਚਾਰ ਨਾਲ ਆਇਆ, ਚਾਰ ਨਾਲ ਫਿਰ ਭਾਗ ਹੁੰਦਾ, ਚਾਰ ਪੰਜੇ ਵੀਹ, ਚਾਰ ਛੇ ਚੌਵੀ ਤੇ ਚਾਰ ਸੱਤੇ ਅਠਾਈ। ਤੇ ਜਿਹੜੇ ਇਹ ਕੀਤਾ ਤੇ ਸਾਡੇ ਕੋਲ ਇਹ ਆ ਗਿਆ। ਹੁਣ ਬੱਚਿਓ ਇਹਦਾ ਵਰਗਮੂਲ ਜਿਹੜੇ ਕੱਢਾਂਗੇ ਆਪਾਂ ਤੇ ਆ ਜਾਏਗਾ ਆਰ ਬਰਾਬਰ ਉਨਤਾਲੀ ਪੁਆਇੰਟ ਛੇ ਨੌ। ਇਹ ਤੁਹਾਨੂੰ ਵਰਗਮੂਲ ਕੱਢਣਾ ਆਉਣਾ ਚਾਹੀਦਾ। ਇਹ ਲੰਬੀ ਭਾਗ ਦੇ ਨਾਲ ਦੋ ਸਟੈਪ ਵਿੱਚ ਹੀ ਹੋ ਜਾਏਗਾ। ਛੇ ਛੇ ਛੱਤੀ ਤੇ ਇੱਥੇ ਛੇ ਛੇ ਬਾਰਾਂ ਆ ਜਾਏਗਾ ਤੇ ਥੱਲੇ ਤਿੰਨ ਆ ਜਾਏਗਾ, ਤਿੰਨ ਸੌ ਉਣਹੱਤਰ ਆ ਜਾਏਗਾ। ਤੇ ਜਿਹੜੇ ਤਿੰਨ ਨਾਲ ਗੁਣਾ ਕਰਾਂਗੇ, ਤਿੰਨ ਤੀਆ ਨੌ, ਤਿੰਨ ਦੂਣੀ ਛੇ ਤੇ ਤਿੰਨ ਇੱਕ ਤਿੰਨ, ਤਿੰਨ ਸੌ ਉਣਹੱਤਰ, ਛੇ ਪੁਆਇੰਟ ਤਿੰਨ ਆ ਜਾਏਗਾ, ਠੀਕ ਹੈ ਨਾ? ਸੋ ਇਹ ਵਰਗਮੂਲ ਕਿੱਦਾਂ ਕੱਢਣੇ ਨੇ, ਜੇ ਤੁਸੀਂ ਭੁੱਲ ਗਏ ਹੋ ਤੇ ਅੱਠਵੀਂ ਗਣਿਤ ਦੀ ਪਲੇਲਿਸਟ ਤੇ ਜਾਓ ਤੇ ਉੱਥੇ ਜਿਹੜਾ ਵਰਗ ਅਤੇ ਵਰਗਮੂਲ ਦਾ ਜਿਹੜਾ ਇਹ ਅਧਿਆਇ ਹੱਲ ਕੀਤਾ ਹੋਇਆ ਸਾਰੇ ਸਵਾਲ, ਉਹ ਚੋਂ ਕੋਈ ਵੀ ਖੋਲ੍ਹ ਕੇ ਇੱਕ ਅੱਧਾ ਸਵਾਲ ਮੁੜ ਕੇ ਦੇਖ ਲਓ, ਸਾਰੀ ਵਿਧੀ ਉਹ 'ਚ ਮੈਂ ਬੜੇ ਵਿਸਥਾਰ ਦੇ ਨਾਲ ਸਮਝਾਈ ਹੋਈ ਹੈ। ਸੋ ਭਾਵ ਗੋਲਾਕਾਰ ਗੁੰਬਦ ਦਾ ਅਰਧ ਵਿਆਸ ਆ ਗਿਆ ਛੇ ਪੁਆਇੰਟ ਤਿੰਨ ਸੈਂਟੀਮੀਟਰ। ਪਰ ਇਹ ਸਾਡਾ ਬੱਚੋ ਸਵਾਲ ਹਾਲੇ ਹੋਇਆ ਨਹੀਂ, ਇਹ ਇਕੱਲਾ ਅਸੀਂ ਹਵਾ ਦਾ ਆਇਤਨ ਕੱਢਣਾ ਹੈ, ਇਹ ਹਾਲੇ ਸਾਡਾ ਅਰਧ ਵਿਆਸ ਆਇਆ। ਸੋ ਹੁਣ ਅਰਧ ਗੋਲਾਕਾਰ ਗੁੰਬਦ ਦਾ ਅਰਧ ਵਿਆਸ ਐ ਇੰਨਾ ਹੋ ਗਿਆ ਸਾਡੇ ਕੋਲ। ਗੁੰਬਦ ਦਾ ਆਇਤਨ ਦੋ ਬਟਾ ਤਿੰਨ, ਕਿਉਂਕਿ ਅਰਧ ਗੋਲਾਕਾਰ ਹੈ, ਸੋ ਦੋ ਬਟਾ ਤਿੰਨ ਹੋਗਾ, ਚਾਰ ਬਟਾ ਤਿੰਨ ਹੋਗਾ, ਪਾਈ ਆਰ ਘਣ ਦੋ ਬਟਾ ਤਿੰਨ ਗੁਣਾ ਬਾਈ ਬਟਾ ਸੱਤ ਤੇ ਛੇ ਪੁਆਇੰਟ ਤਿੰਨ ਗੁਣਾ ਛੇ ਪੁਆਇੰਟ ਤਿੰਨ ਗੁਣਾ ਛੇ ਪੁਆਇੰਟ ਤਿੰਨ। ਤਿੰਨ ਨਾਲ ਭਾਗ ਕੀਤਾ ਤੇ ਦੋ ਪੁਆਇੰਟ ਇੱਕ ਆ ਗਿਆ, ਸੱਤ ਨਾਲ ਭਾਗ ਕੀਤਾ ਤੇ ਜ਼ੀਰੋ ਪੁਆਇੰਟ ਨੌ ਆ ਗਿਆ ਤੇ ਇੱਕ ਛੇ ਪੁਆਇੰਟ ਤਿੰਨ ਇੱਧਰ ਰਹਿ ਗਿਆ। ਗੁਣਾ ਕਰਕੇ ਆ ਗਿਆ ਪੰਜ ਸੌ ਤੇਈ ਪੁਆਇੰਟ ਨੌ ਜ਼ੀਰੋ ਅੱਠ। ਤੇ ਇਹ ਬੱਚਿਓ ਅਸੀਂ ਇਹ ਇੱਥੇ ਜ਼ੀਰੋ ਹੈਗਾ ਤੇ ਇੱਥੇ ਹਟਾ ਦਿੱਤੇ, ਸੋ ਪੰਜ ਸੌ ਤੇਈ ਪੁਆਇੰਟ ਨੌ ਸੈਂਟੀਮੀਟਰ ਘਣ ਲਗਭਗ ਲੈ ਲਿਆ, ਠੀਕ ਹੈ। ਹੁਣ ਗੁੰਬਦ ਦੇ ਅੰਦਰ ਹਵਾ ਦਾ ਆਇਤਨ ਬਰਾਬਰ ਗੁੰਬਦ ਦਾ ਆਇਤਨ, ਜਿੰਨੀ ਹਵਾ ਦਾ ਆਇਤਨ ਹੋਏਗਾ ਉਨਾ ਹੀ ਗੁੰਬਦ ਦਾ ਆਇਤਨ ਹੋਏਗਾ। ਸੋ ਇਸ ਤਰ੍ਹਾਂ ਗੁੰਬਦ ਦੇ ਅੰਦਰ ਹਵਾ ਦਾ ਆਇਤਨ ਬਰਾਬਰ ਪੰਜ ਸੌ ਤੇਈ ਪੁਆਇੰਟ ਨੌ ਸੈਂਟੀਮੀਟਰ ਘਣ ਲਗਭਗ, ਇਹ ਸਾਡਾ ਆ ਗਿਆ ਜਵਾਬ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਸਵਾਲ ਸੱਤਵਾਂ ਤੇ ਅੱਠਵਾਂ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।